ਆ ਜੋ ਸਾਹਮਣੇ ਆਪ ਜੀ ਨਿਸ਼ਾਨ ਸਾਹਿਬ ਵੇਖ ਰਹੇ ਹੋ, ਇਸ ਤੋਂ ਉੱਚਾ ਪਿੰਡ ਵਿੱਚ ਕੋਈ ਵੀ ਆਪਣਾ ਮਕਾਨ ਨਹੀਂ ਬਣਾ ਸਕਦਾ। ਜਿਹਨੇ ਵੀ ਅੱਜ ਤੱਕ ਨਿਸ਼ਾਨ ਸਾਹਿਬ ਤੋਂ ਉੱਚਾ ਪਿੰਡ ਵਿੱਚ ਮਕਾਨ ਬਣਾਇਆ, ਉਹਦਾ ਕੋਈ ਨਾ ਕੋਈ ਨੁਕਸਾਨ ਹੋ ਜਾਂਦਾ ਆ। ਤੁਸੀਂ ਪਿੰਡ ਵਿੱਚ ਆ ਕੇ ਵੇਖੋ, ਨਿਸ਼ਾਨ ਸਾਹਿਬ ਤੋਂ ਥੱਲੇ ਥੱਲੇ ਹੀ ਸਾਰਿਆਂ ਦੇ ਘਰ ਆ। ਬਹੁਤ ਛੋਟੇ ਛੋਟੇ ਘਰ ਪਿੰਡ ਵਾਲਿਆਂ ਨੇ ਬਣਾਏ ਹੋਏ ਆ। ਆਓ ਤੁਹਾਨੂੰ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਆ। ਬਹੁਤ ਹੀ ਘੱਟ ਸੰਗਤਾਂ ਨੇ ਇਸ ਪਾਵਨ ਪਵਿੱਤਰ ਸਥਾਨ ਦੇ ਦਰਸ਼ਨ ਕੀਤੇ ਹੋਣੇ ਆ ਤੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਹੋਰ ਸੰਗਤਾਂ ਵੀ ਇਸ ਪਾਵਨ ਪਵਿੱਤਰ ਸਥਾਨ ਦੇ ਦਰਸ਼ਨ ਕਰ ਸਕਣ। ਆ ਸਾਹਮਣੇ ਤੁਸੀਂ ਘਰ ਵੇਖ ਰਹੇ ਹੋ, ਸਾਰਿਆਂ ਦੇ ਛੋਟੇ ਛੋਟੇ ਘਰ ਆ। ਵੀਡੀਓ ਨੂੰ ਵੇਖਦੇ ਜਾਓ ਤੇ ਤੁਹਾਨੂੰ ਅੱਗੇ ਜਾ ਕੇ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣੇ ਆ। ਆਓ ਵੀਡੀਓ ਆਰੰਭ ਕਰਨ ਤੋਂ ਪਹਿਲਾਂ ਗੁਰੂ ਸਾਹਿਬ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਫਿਰ ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ, ਤੰਦਰੁਸਤ ਹੋਵੋਗੇ। ਆਪ ਜੀ ਵੇਖ ਰਹੇ ਹੋ Bhai Amarjit Singh Nawanshahr Wale ਚੈਨਲ ਤੇ ਅੱਜ ਜਿਸ ਗੁਰਦੁਆਰਾ ਸਾਹਿਬ ਦੇ ਅਸੀਂ ਤੁਹਾਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ, ਇਸ ਗੁਰਦੁਆਰਾ ਸਾਹਿਬ ਤੋਂ ਉੱਚਾ ਪਿੰਡ ਵਿੱਚ ਕੋਈ ਵੀ ਮਕਾਨ ਨਹੀਂ ਬਣਿਆ ਹੋਇਆ। ਗੁਰਦੁਆਰਾ ਸਾਹਿਬ ਦਾ ਨਾਮ ਹੈ ਡੇਰਾ ਬਾਬਾ ਖੜਕ ਸਿੰਘ ਜੀ। ਇਹ ਪਾਵਨ ਪਵਿੱਤਰ ਸਥਾਨ ਚੰਡੀਗੜ੍ਹ ਦੇ ਲਾਗੇ ਪਿੰਡ ਦਾਊ ਵਿੱਚ ਆ। ਧੰਨ ਧੰਨ ਬਾਬਾ ਖੜਕ ਸਿੰਘ ਜੀਆਂ ਨੇ ਆਪਣੇ ਸਮੇਂ ਵਿੱਚ ਸਿੱਖੀ ਦਾ ਪ੍ਰਚਾਰ ਬਹੁਤ ਕੀਤਾ। ਅੱਜ ਵੀ ਇਸ ਪਾਵਨ ਪਵਿੱਤਰ ਸਥਾਨ ਤੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਪ੍ਰਕਾਸ਼ ਆ ਤੇ ਸਿੱਖੀ ਦਾ ਪ੍ਰਚਾਰ ਨਿਰੰਤਰ ਜਾਰੀ ਆ। ਬਾਬਾ ਖੜਕ ਸਿੰਘ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਰਿਸ਼ਤੇਦਾਰੀ ਵਿੱਚੋਂ ਹੋਏ ਆ। ਤੀਜੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਨੇ ਜੋ ਬਾਈ ਮੰਜੀਆਂ ਬਖਸ਼ਿਸ਼ ਕੀਤੀਆਂ ਸਨ, ਉਹਨਾਂ ਬਾਈ ਮੰਜੀਆਂ ਵਿੱਚੋਂ ਇੱਕ ਮੰਜੀ ਬਾਬਾ ਗੰਗਦਾਸ ਜੀ ਨੂੰ ਬਖਸ਼ਿਸ਼ ਕੀਤੀ ਸੀ। ਬਾਬਾ ਗੰਗਦਾਸ ਜੀਆਂ ਦੇ ਅੱਗੇ ਸੇਵਾਦਾਰ ਹੋਏ ਆ ਧੰਨ ਬਾਬਾ ਖੜਕ ਸਿੰਘ ਜੀ। ਬਾਬਾ ਖੜਕ ਸਿੰਘ ਜੀਆਂ ਨੇ ਇਸ ਪਾਵਨ ਪਵਿੱਤਰ ਅਸਥਾਨ ਤੇ ਆਪਣੇ ਚਰਨ ਪਾ ਕੇ ਧਰਤੀ ਨੂੰ ਪਵਿੱਤਰ ਕੀਤਾ। ਆ ਜੋ ਸਾਹਮਣੇ ਆਪ ਜੀ ਨਿਸ਼ਾਨ ਸਾਹਿਬ ਵੇਖ ਰਹੇ ਹੋ, ਇਹ ਬਾਬਾ ਖੜਕ ਸਿੰਘ ਜੀਆਂ ਨੇ ਆਪਣੇ ਹੱਥੀਂ ਲਾਇਆ ਸੀ ਤੇ ਨਾਲੇ ਬਚਨ ਕੀਤਾ, ਇਸ ਨਿਸ਼ਾਨ ਸਾਹਿਬ ਤੋਂ ਉੱਚਾ ਪਿੰਡ ਵਿੱਚ ਕੋਈ ਵੀ ਘਰ ਨਹੀਂ ਬਣਾ ਸਕਦਾ। ਅਸੀਂ ਇਸ ਪਿੰਡ ਵਿੱਚ ਕੀਰਤਨ ਕਰਨ ਵਾਸਤੇ ਗਏ ਸੀ। ਸਾਨੂੰ ਪਰਿਵਾਰ ਨੇ ਦੱਸਿਆ, ਕਹਿੰਦੇ ਭਾਈ ਸਾਹਿਬ ਜੀ, ਸਾਡੇ ਪਿੰਡ ਵਿੱਚ ਜਿੰਨੇ ਵੀ ਤੁਸੀਂ ਮਕਾਨ ਵੇਖੋਗੇ ਨਿਸ਼ਾਨ ਸਾਹਿਬ ਤੋਂ ਹੇਠਾਂ ਹੀ ਬਣੇ ਹੋਏ ਆ। ਕਹਿੰਦੇ ਇੱਕ ਪਰਿਵਾਰ ਨੇ ਆਪਣਾ ਮਕਾਨ ਨਿਸ਼ਾਨ ਸਾਹਿਬ ਤੋਂ ਉੱਚਾ ਬਣਾਇਆ। ਅਸੀਂ ਉਹਨਾਂ ਨੂੰ ਸਮਝਾਇਆ ਵੀ ਵੀ ਮਕਾਨ ਨਿਸ਼ਾਨ ਸਾਹਿਬ ਤੋਂ ਉੱਚਾ ਨਾ ਬਣਾਓ, ਪਰ ਉਹਨਾਂ ਨੇ ਕਿਸੇ ਦੀ ਨਹੀਂ ਮੰਨੀ। ਕਹਿੰਦੇ ਇਹ ਮਨਮੱਤ ਆ, ਅਸੀਂ ਮਕਾਨ ਉੱਚਾ ਬਣਾਵਾਂਗੇ। ਕਹਿੰਦੇ ਤਕਰੀਬਨ ਦੋ ਚਾਰ ਦਿਨ ਦੇ ਵਿੱਚ ਵਿੱਚ ਉਹਨਾਂ ਦਾ ਜਵਾਨ ਪੁੱਤ ਚੜ੍ਹਾਈ ਕਰ ਗਿਆ। ਜਿਹਨੇ ਵੀ ਕਹਿੰਦੇ ਇਸ ਨਿਸ਼ਾਨ ਸਾਹਿਬ ਤੋਂ ਉੱਚਾ ਪਿੰਡ ਵਿੱਚ ਮਕਾਨ ਬਣਾਇਆ, ਉਹਦਾ ਕੋਈ ਨਾ ਕੋਈ ਨੁਕਸਾਨ ਹੋ ਜਾਂਦਾ, ਕੰਮਾਂ ਵਿੱਚ ਘਾਟਾ ਪੈਣ ਲੱਗ ਜਾਂਦਾ ਜਾਂ ਘਰ ਵਿੱਚ ਕੋਈ ਨਾ ਕੋਈ ਪ੍ਰੋਬਲਮ ਆ ਜਾਂਦੀ ਆ।
ਮਹਾਤਮਾ ਸਤਪੁਰਸ਼ਾਂ ਦੇ ਬਚਨ ਵੇਖੋ ਅੱਜ ਵੀ ਅਟੱਲ ਆ। ਰੱਬ ਦੇ ਪਿਆਰੇ ਕੋਈ ਵੀ ਬਚਨ ਕਰ ਦੇਣ, ਕਮਾਨ ਵਿੱਚੋਂ ਨਿਕਲਿਆ ਤੀਰ ਵਾਪਸ ਆ ਸਕਦਾ ਹੈ, ਪਰ ਸਾਧੂ ਦੀ ਰਸਨਾ ਤੋਂ ਬੋਲਿਆ ਬੋਲ ਕਦੇ ਵਾਪਸ ਨਹੀਂ ਆ ਸਕਦਾ। ਕਹਿੰਦੇ ਇਸ ਪਾਵਨ ਪਵਿੱਤਰ ਸਥਾਨ ਤੇ ਕੋਈ ਵੀ ਭਾਵਨਾ ਸ਼ਰਧਾ ਦੇ ਨਾਲ ਆ ਕੇ ਅਰਦਾਸ ਬੇਨਤੀ ਕਰੇ, ਕੁਝ ਘੰਟਿਆਂ ਕੁਝ ਦਿਨਾਂ ਦੇ ਵਿੱਚ ਹੀ ਉਹਦੀ ਹਰ ਇੱਕ ਇੱਛਾ ਪੂਰੀ ਹੋ ਜਾਂਦੀ ਆ, ਮੁਰਾਦ ਪੂਰੀ ਹੋ ਜਾਂਦੀ ਆ। ਇੰਨਾ ਪਾਵਰ ਵਾਲਾ ਸਥਾਨ ਆ। ਇੱਥੇ ਬੈਠ ਕੇ ਬਾਬਾ ਖੜਕ ਸਿੰਘ ਜੀਆਂ ਨੇ ਬੰਦਗੀ ਕੀਤੀ ਆ। ਸੋ ਸੰਗਤ ਜੀ, ਇਹ ਤੁਸੀਂ ਦਰਸ਼ਨ ਕੀਤੇ ਆ ਗੁਰਦੁਆਰਾ ਬਾਬਾ ਖੜਕ ਸਿੰਘ ਜੀਆਂ ਦੇ ਸਥਾਨ ਦੇ। ਆਪ ਜੀ ਨੂੰ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ। ਜਿਨ੍ਹਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਇਸ ਚੈਨਲ ਤੇ ਇਸ ਤਰ੍ਹਾਂ ਦੀਆਂ ਵੀਡੀਓ ਹਰ ਰੋਜ਼ ਅਪਲੋਡ ਕੀਤੀਆਂ ਜਾਂਦੀਆਂ ਆ। ਆਪ ਜੀ ਘਰ ਬੈਠੇ ਹੀ ਗੁਰੂ ਧਾਮਾਂ ਦੇ ਦਰਸ਼ਨ ਕਰ ਸਕਦੇ ਹੋ। ਅਗਲੀ ਵੀਡੀਓ ਵਿੱਚ ਜਲਦ ਮਿਲਦੇ ਹਾਂ। ਉਦੋਂ ਤੱਕ ਲਈ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।